ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਸੁਖਚੈਨ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ?
797 38482 ਵੀਰੇ।
ਠੀਕ ਹੈ ਜੀ। ਹਾਂਜੀ ਬਾਈ, ਗਾਂ ਦੀ ਜਾਣਕਾਰੀ ਦਿਓ ਪਹਿਲੀ ਦੀ।
ਇਹਦੇ ਵੀਰੇ 11 ਤੋਂ 12 ਦਿਨ ਬਾਕੀ ਪਿਆ, ਬੰਦਾ 15 ਮੰਨ ਕੇ ਲਵੇ।
ਹਾਂਜੀ।
ਮੂਹਰਲਾ ਥਣ ਦਾ ਅੱਧਾ ਗਾ ਤਿੱਲ ਕਰਕੇ ਦੇਵਾਂਗੇ।
ਹਾਂਜੀ।
ਇਹ ਆਪਾਂ 32,000 ਦੀ ਦੇ ਦਾਂਗੇ ਵੀਰੇ।
ਰੇਟ?
ਹਾਂ ਵੀਰੇ।
ਠੀਕ ਹੈ।
ਸੀਲ ਬਥੇਰੀ ਆ, ਚਾਹੇ ਦੋਨੇ ਪਾਸੇ ਬਹਿ ਕੇ ਚੋਈ ਚੱਲੇ।
ਠੀਕ ਹੈ ਜੀ, ਠੀਕ ਹੈ। ਲਓ ਜੀ, ਠੀਕ ਹੈ ਜੀ। ਦੋ ਨੰਬਰ ਦਾ ਜੀ?
ਦੋ ਨੰਬਰ ਦਾ ਵੀਰੇ ਤੀਜਾ ਸੂਆ, 10 ਤੋਂ 11 ਦਿਨ ਪਏ ਨੇ।
ਹਾਂਜੀ।
17 18 ਕਿਲੋ ਦੀ ਬੰਦਾ ਆਪਣੇ ਤੋਂ ਗਾਰੰਟੀ ਲਏ, ਦੁੱਧ ਵੱਧ ਦੂਗੀ। ਇਹਦਾ ਵੀਰੇ 45,000 ਰੇਟ ਆ, 42,000 ਦੀ ਦੇ ਦਾਂਗੇ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ।
ਸੀਲ ਇਹ ਵੀ ਬਹੁਤ ਆ ਬਈ, ਚਾਹੇ ਦੋਨੇ ਪਾਸੇ ਬਹਿ ਕੇ ਚੋਈ ਚੱਲੇ ਬੰਦਾ।
ਠੀਕ ਹੈ ਜੀ। ਠੀਕ ਹੈ ਜੀ। ਮਾੜਾ ਜਿਹਾ ਸਾਈਡ ਦਿਖਾ ਦਿਓ, ਫੇਰ ਦਿਖਾ ਦੀ। ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਰੇਟ 42,000 ਬਾਈ ਕਹਿੰਦਾ ਦੇ ਦਾਂਗੇ, 45 ਬਾਈ ਮੰਗਦਾ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਕੀ ਵੱਡੀ ਵੀਡੀਓ ਬਣਾਈ, ਉਹਦੇ 'ਚ ਤੋਰਾ ਤਾਰਾ ਦਿਖਾਇਆ ਵਾ ਜੀ। ਠੀਕ ਹੈ ਜੀ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ ਭਰਾ। Okay, bye.